United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਅੱਜ ਤੁਹਾਨੂੰ ਇੱਕ ਧਾਂਦਲੀ ਹੀ ਕਹਾਂਗੇ, ਦਿਖਾਵਾਂਗੇ ਕਿ ਜਿੱਥੇ ਕਿ ਅਸੀਂ ਟਰਾਂਸਪੋਰਟ ਨਗਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਟਰਾਂਸਪੋਰਟ ਨਗਰ ਦੇ ਬਾਹਰ ਕੰਕਰੀਟ ਦਾ ਰੋਡ ਬਣ ਰਿਹਾ ਆ ਤੇ ਇਹਦੇ ਵਿੱਚ ਸਰੀਆ ਪਾ ਕੇ ਜਿਹੜਾ ਕਿ ਰੋਡ ਬਣਨਾ, ਜਿਹਦੇ ਵਿੱਚ ਸਰੀਆ ਜਿਹੜਾ ਕੀ ਆ ਉਹ ਸਿਰਫ ਆਹ ਸਾਈਡਾਂ ਤੇ ਮਾੜਾ ਮਾੜਾ ਦਿਖਾ ਦਿੰਦੇ ਆ ਇੱਥੋਂ ਪਾਇਆ ਹੋਇਆ, ਕਿ ਇਹਨੂੰ ਕਹਿੰਦੇ ਆ ਜੁਆਇੰਟ। ਤੇ ਆਹ ਜਿਹੜਾ ਇੱਥੇ ਤੁਸੀਂ ਦੇਖਦੇ ਹੋ ਪਿੱਛੇ ਸਰੀਆ ਹੈਗਾ, ਅੱਗੇ ਜਿੱਥੇ ਆਹ ਪਿਆ ਰਿਹਾ ਇੱਥੇ ਸਰੀਆ ਆ ਲੋ ਜੀ ਗਾਇਬ ਆ। ਜਿੱਥੇ ਕੰਕਰੀਟ ਪੈ ਰਹੀ ਆ ਉੱਥੇ ਸਰੀਆ ਗਾਇਬ ਆ। ਆ ਖੜੇ ਨੇ ਠੇਕੇਦਾਰ ਦੇ ਬੰਦੇ ਕੰਟਰੈਕਟ ਬੇਸ ਦੇ ਉੱਤੇ ਜਿਨ੍ਹਾਂ ਕੋਲ ਠੇਕਾ ਆ, ਇਹਨਾਂ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ। ਅਸੀਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇਹਦੇ ਡਾਕੂਮੈਂਟੇਸ਼ਨ ਦਿਖਾ ਦਿਓ ਵੀ ਇਹਦੇ ਵਿੱਚ ਸਰਕਾਰ ਨੇ ਕਿਹੜੀ ਗਾਈਡਲਾਈਨ ਦੇ ਆਧਾਰ ਤੇ ਤੁਹਾਨੂੰ ਠੇਕਾ ਦਿੱਤਾ। ਕਹਿੰਦੇ ਅਸੀਂ ਦਿਖਾ ਨਹੀਂ ਸਕਦੇ, ਸਾਨੂੰ ਹੁਕਮ ਨਹੀਂ ਹੈਗਾ। ਜੇ ਇਹ ਪਬਲਿਕ ਦਾ ਪੈਸਾ ਆ ਤੇ ਪਬਲਿਕ ਦੇ ਲੋਕ, ਪਬਲਿਕ ਦਾ ਪੈਸਾ ਆ, ਪਰ ਇਹ ਦਿਖਾ ਨਹੀਂ ਸਕਦੇ। ਇੱਥੇ ਕੰਕਰੀਟ ਪੈ ਗਈ ਆ, ਪਰ ਆ ਸਰੀਆ ਤੁਸੀਂ ਦੇਖ ਸਕਦੇ ਹੋ ਆ ਦੋਨਾਂ ਤਰਫ ਗੈਪ ਆ ਤੇ ਵਿੱਚ ਵਿੱਚ ਆਹ ਮੋਟਾ ਜਿਹਾ ਸਰੀਆ ਪਾਇਆ ਹੋਇਆ ਲੋਕਾਂ ਨੂੰ ਦਿਖਾਉਣ ਲਈ, ਧਾਂਦਲੀ ਕਰਨ ਲਈ। ਤੁਹਾਨੂੰ ਆ ਦਿਖਾਉਂਦੇ ਆ। ਇਹ ਗੱਡੀ ਆ ਜਿਹੜੀ ਜਿਹਦੇ ਉੱਤੇ NHAI ਦਾ ਸਟicker ਲੱਗਾ ਆ। ਆਹ ਲਓ, ਇਹ ਭਾਈ ਸਾਹਿਬ ਨੂੰ ਵੀ ਇਹਨਾਂ ਨਾਲ ਵੀ ਗੱਲ ਕਰਦੇ ਆ। ਆ ਇੱਥੇ ਵਾਲੇ ਪਾਸੇ ਆ ਮੋਟੇ ਗੁੱਲੇ, ਆ ਮੋਟਾ ਸਰੀਆ, ਲੋ ਜੀ ਆ ਮੋਟੇ ਸਰੀਏ ਪਾਤੇ ਆ। ਆ ਜਿਹੜਾ ਸਰੀਆ ਵਿੱਚ ਪਾਉਣ ਦੀ ਗੱਲ ਆ, ਆ ਇੰਨੇ ਇੰਨੇ ਕੱਟ ਕੇ ਵਿੱਚ ਦਿਖਾ ਦਿੰਦੇ ਆ ਵੀ ਆ ਸਰੀਆ ਪਾਇਆ। ਇਹ ਲਾਈਵ ਵੀਡੀਓ ਤਾਂ ਚਲਾ ਰਹੇ ਆ ਤਾਂ ਕਿ ਪਤਾ ਲੱਗ ਸਕੇ ਕਿ ਪ੍ਰਸ਼ਾਸਨ ਅਧਿਕਾਰੀ ਕੀ ਮਿਲੀ ਭੁਗਤ ਕਰਦੇ ਨੇ। ਉਹ NHAI ਦੀ ਟੀਮ ਨੂੰ ਵੀ ਇੱਥੇ ਬੁਲਾਵਾਂਗੇ ਤੇ ਉਹਨਾਂ ਕੋਲ ਗਾਈਡਲਾਈਨਸ ਲਵਾਂਗੇ ਕੀ ਇੱਥੇ ਚੱਲਦਾ। ਆਹ ਸਰੀਏ ਇੰਨੇ ਨੇ ਵੱਢ ਕੇ ਰੱਖੇ ਆ ਤੇ ਆਹ ਸਰੀਏ ਇੱਧਰਲੇ ਪਾਸੇ ਇੱਧਰ ਦਿਖਾ ਰਹੇ ਆ ਤੁਹਾਨੂੰ ਇੱਦਾਂ ਦੇ, ਤੇ ਆਹ ਦੂਜੀ ਸਾਈਡ ਤੁਹਾਨੂੰ ਦਿਖਾ ਰਹੀ ਏ ਆਹ ਬਰੀਕ ਬਰੀਕ ਸਰੀਏ, ਸਿਰਫ ਇਹ 2-2 2.5-2.5 ਫੁੱਟ ਦੇ ਸਰੀਏ ਜਿਹੜੇ ਕੱਟ ਕੇ ਵਿੱਚ ਜਿਹੜੇ ਕਿ ਪਾ ਦਿੰਦੇ ਆ ਜੁਆਇੰਟਾਂ ਦੇ ਉੱਤੇ। ਬਾਕੀ ਇਹ ਗੱਡੀ ਨੰਬਰ ਵੀ ਦਿਖਾਉਂਦੇ ਆ ਤੁਹਾਨੂੰ, ਇਹਨਾਂ ਦੀ ਵੀਡੀਓ ਸਾਡੇ ਕੋਲ ਹੈਗੀ ਆ। ਆ NHAI ਦੀ ਜਿਹੜੀ ਆ, NHAI ਦਾ ਸਟicker ਲੱਗਾ ਆ। ਆਹ ਖੜੇ ਨੇ ਭਾਈ ਸਾਹਿਬ, ਕੀ ਨਾਮ ਆ ਤੁਹਾਡਾ? ਮਾੜਾ ਨਾਂ ਤਾਂ ਦੱਸ ਦਿਓ ਤੁਸੀਂ।
ਭਾਜੀ ਨਾ ਛੱਡੋ ਤੁਸੀਂ ਵੀਡੀਓ, ਮੈਨੂੰ ਪੁੱਛ ਕੇ ਬਣਾਉਣ ਨੂੰ।
ਮੈਂ ਲਾਈਵ ਬਣਾ ਰਿਹਾ ਭਾਜੀ, ਤੁਹਾਨੂੰ ਆਬਜੈਕਸ਼ਨ ਆ ਕੇਸ ਲਾ ਦਿਓ ਮੇਰੇ ਤੇ,
ਨਹੀਂ ਠੀਕ ਹੈ ਜੀ, ਨਹੀਂ ਠੀਕ ਹੈ ਜੀ, ਠੀਕ ਹੈ ਜੀ, ਛੱਡੋ ਫਿਰ ਗੱਲ ਵੀ ਨਹੀਂ ਕਰਨੀ, ਛੱਡੋ।
ਠੀਕ ਆ।
ਇਹ NH ਭਾਈ ਸਾਹਿਬ, ਤੁਹਾਡੇ ਕੋਲ ਠੇਕਾ ਇਹ ਤਾਂ ਦੱਸ ਦਿਓ
ਉਹ ਭਾਜੀ, ਜਦ ਤੁਸੀਂ ਗੱਲ ਕਰਨ ਦਾ ਹੀ ਤੁਹਾਡਾ ਤਰੀਕਾ ਨਹੀਂ ਸਹੀ ਹੈਗਾ, ਤੁਹਾਡਾ ਗੱਲ ਕਰਨ ਦਾ ਤਰੀਕਾ ਨਹੀਂ ਸਹੀ ਹੈਗਾ।
ਭਾਜੀ ਮੈਨੂੰ। ਦੇ ਭਾਜੀ, ਮੈਂ ਪਬਲਿਕ ਸਰਵੈਂਟ ਆ।
ਠੀਕ ਹੈ ਜੀ, ਮੈਂ ਕੋਈ ਗੱਲ ਨਹੀਂ ਕਰਨੀ ਬਸ।
ਤੁਸੀਂ ਮੈਨੂੰ ਬ੍ਰਦਰ ਇਹਨਾਂ ਦੱਸ ਦੇ, ਤੁਹਾਡੇ ਕੋਲ ਠੇਕਾ।
ਹਾਂਜੀ।
ਇਹ ਭਾਜੀ ਆ ਸਰੀਏ ਜਿਹੜੇ ਵਿੱਚ ਛੋਟੇ ਵੱਡੇ ਕੀ ਰੋਲ ਆ?
ਵੀਰੇ ਜੀ, ਉਹ ਲੱਗੇ ਨਾ ਅੱਗੇ, ਉਹ ਲੱਗੇ ਨਾ ਅੱਗੇ, ਉਹ ਤੁਸੀਂ ਉੱਧਰ ਲੱਗੇ ਦਿਖਾਓ ਨਾ, ਫਿਰ ਲੱਗੇ ਦਿਖਾਓ ਫਿਰ ਭਾਜੀ, ਦਿਖਾਓ ਨਾ, ਫਿਰ ਗੱਲ ਕਰ ਲਓ।
ਇਹ ਕੀ ਰੋਲ ਆ? ਇਹ ਰੋਲ ਕੀ? ਮੈਂ ਦਿਖਾ ਰਿਹਾ ਭਾਜੀ, ਰੋਲ ਤਾਂ ਦੱਸ ਦਿਓ ਇਹਦਾ ਕੀ ਆ। ਮੈਂ ਦਿਖਾਤਾ ਭਾਜੀ, ਆ ਲੋ, ਆ ਭਾਜੀ ਦੇ ਕਹਿਣ ਤੇ ਦੁਬਾਰਾ ਇੱਕ ਵਾਰ ਦਿਖਾ ਦਿੰਦੇ ਆ। ਸਰੀਏ ਲੱਗੇ ਆ, ਆ 2-2 ਫੁੱਟ ਦੇ ਸਰੀਏ ਕੱਟ ਕੇ ਰੱਖੇ ਆ ਜਿਹੜੇ ਵਿੱਚ ਪੈ ਰਹੇ ਨੇ। ਇਹ ਸਰੀਆ ਕਿੰਨਾ ਕੁ ਵਿੱਚ ਪੈਣਾ, ਉਹਦਾ ਆਪਾਂ ਹਿਸਾਬ ਕਿਤਾਬ NHAI ਦੀ ਕੋਲ ਲੈ ਲਾਂਗੇ RTA ਰਾਹੀਂ ਤੇ ਨਾਲ ਗੱਲ। ਭਾਈ ਹੁਣ ਦੱਸ ਦਿਓ, ਸਰੀਏ ਦਿਖਾਤੇ, ਕੀ ਰੋਲ ਆ ਭਾਜੀ ਇਹਦਾ?
ਬਾਅਦ ਚ ਭਾਜੀ, ਬਾਅਦ ਚ ਗੱਲ।
ਦੱਸ ਤਾਂ ਦਿਓ ਵੀਰੇ।
ਮੈਂ ਕਿਹਾ ਜੀ ਇਹ ਗੱਲ ਕਰ ਲਓ ਉਹਨਾਂ ਨਾਲ।
ਜੇ ਕਹਿੰੋ ਗੱਲ ਕਰਾ ਲਓ ਲਾਊਡ ਸਪੀਕਰ ਤੋਂ, ਮੈਂ ਪਬਲਿਕ ਵੀ ਨਾਲ ਸੁਣ ਲੂੰ
ਮੈਂ ਗੱਲ ਕਰ ਲਓ ਉਹਨਾਂ ਨੂੰ, ਪਤਾ ਨਹੀਂ
ਜੀ।
ਪਤਾ ਨਹੀਂ।
ਲਓ ਕਰਾ ਦਿਓ ਗੱਲ
ਉਹ ਬਾਈ ਯਾਰ, ਗੱਲ ਕਰ ਲਾ ਯਾਰ।
ਭਾਈ ਸਾਹਿਬ। ਹਾਂਜੀ ਭਾਈ ਸਾਹਿਬ, ਹੁਕਮ ਕਰੋ ਜੀ। ਹਾਂਜੀ
ਹਾਂਜੀ, ਦੱਸੋ ਭਾਈ ਸਾਹਿਬ।
ਭਾਜੀ, ਮੈਂ ਮਨੋਜ ਹੀਰਾ, ਪੱਤਰਕਾਰ, United Post ਤੋਂ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਭਾਜੀ ਇਹ ਕੀ ਰੋਲ ਆ ਸਰੀਆਂ ਦਾ ਜਿਹੜੇ ਇਹ 2-2 ਫੁੱਟ ਦੇ ਕੱਟ ਕੇ ਪਾ ਰਹੇ, 1.5-1.5 ਫੁੱਟ ਦੇ?
ਹਾਂਜੀ, ਇਹ ਜੁਆਇੰਟ ਤੇ ਪਾਉਂਦੇ ਆ ਜੀ ਅਸੀਂ।
ਇਹ ਹਾਂਜੀ ਜੁਆਇੰਟ ਤੇ ਭਾਜੀ, ਇੱਕ ਤੇ ਬਰੀਕ ਕਿਤੇ ਮੋਟਾ।
ਜੁਆਇੰਟ ਤੇ। ਸਰ, ਦੋ ਤਰ੍ਹਾਂ ਦੇ ਪੈਂਦੇ ਆ ਜੀ, ਇੱਕ ਤਾਂ ਬਰੀਕ ਪੈਣੇ, ਇੱਕ ਮੋਟੇ ਪੈਣੇ ਸਰ।
ਅੱਛਾ ਜੀ,
ਹਾਂਜੀ, ਥਰੂ ਆਊਟ ਜੇ ਸਰਵਿਸ ਆ ਉੱਧਰ ਪੈਣੇ ਆ ਜੀ, ਪਤਲੇ ਪੈਣੇ ਆ, ਉਹਦੇ ਆਪੋਜੀਟ ਮੋਟੇ ਪੈਣੇ।
ਅੱਛਾ। ਇਹ ਭਾਜੀ ਜੇ ਤੁਸੀਂ ਸਰਕਾਰੀ ਕੰਟਰੈਕਟਰ ਹੋ, ਤੁਹਾਡੇ ਕੋਲ ਜਿਹੜੀ ਕੰਟਰੈਕਟ ਮਿਲਿਆ ਹੁੰਦਾ, ਕਿਹੜੇ ਬੇਸ ਤੇ ਮਿਲਿਆ ਹੁੰਦਾ, ਉਹਦੀ ਕਾਪੀ ਦੇ ਸਕਦੇ ਹੋ ਨਾ? ਕੋਈ ਇਤਰਾਜ਼ ਤਾਂ ਨਹੀਂ ਹੋਣਾ ਚਾਹੀਦਾ?
ਨਹੀਂ ਜੀ, ਨਹੀਂ ਦੇ ਸਕਦੇ ਜੀ।
ਕਿਉਂ, ਕਾਰਨ ਕੋਈ ਇਹਦੇ ਵਿੱਚ ਠੱਗੀ ਕਰ ਰਹੇ ਹੋ?
ਨਹੀਂ, ਠੱਗੀ ਵਾਲੀ ਤਾਂ ਗੱਲ ਹੀ ਨਹੀਂ, ਅਸੀਂ ਆਪਣੇ ਕੰਡਕਟਰ ਨਹੀਂ ਦੇ ਸਕਦੇ ਨਾ ਸਰ।
ਫਿਰ ਜੇ ਠੱਗੀ ਨਹੀਂ ਕਰ ਰਹੇ ਭਾਜੀ, ਫਿਰ ਕਾਪੀ ਦੇਣ ਤੋਂ ਕੀ ਇਤਰਾਜ਼ ਹੋਣਾ ਚਾਹੀਦਾ?
ਤੁਸੀਂ ਸਰ ਤੁਸੀਂ ਲੈਣਾ ਤਾਂ NHAI ਤੋਂ ਲੈ ਲਓ, ਤੁਹਾਨੂੰ ਦੇ ਦੇਣਗੇ।
NHAI ਤੋਂ ਲੈ ਹੀ ਲਵਾਂਗੇ, ਨਾਲ ਪੁੱਛ ਲਾਂਗੇ ਜੇ ਵੀ ਸਰੀਆ ਕਿੰਨਾ ਕੁ ਹੁਕਮ ਆ ਪਾਉਣ ਦਾ, ਕੀ ਹਿਸਾਬ ਆ।
ਹਾਂਜੀ ਬਿਲਕੁਲ, ਸਰੀਏ ਪਏ ਹੋਏ ਦੇਖੋ ਸਰ, ਪਤਲੇ ਵੀ ਪਏ ਆ, ਮੋਟੇ ਵੀ ਪਏ ਆ।
ਜੀ। ਇਹ ਕਾਰਨ ਕੀ ਸਰ, ਇਹ ਇੱਕ ਸੜਕ ਦੇ ਵਿੱਚ 2-2 ਫੁੱਟ ਦੇ ਸਰੀਏ ਦਾ ਕੀ ਰੋਲ ਹੁੰਦਾ?
ਬਾਕੀ ਸਰ ਬਾਕੀ ਲੇਬਰਾਂ ਕਰਦੀਆਂ, ਕੋਈ ਨਾ ਕੋਈ ਮਿਸ ਕਰਦੇ ਹੋਣਗੇ। ਹਾਂਜੀ।
ਹਾਂਜੀ, ਇਹ 1.5-2 ਫੁੱਟ ਦੇ ਸਰੀਏ ਦਾ ਕੀ ਰੋਲ ਹੁੰਦਾ?
ਹਾਂਜੀ,
ਪੂਰਾ ਸਰੀਆ ਕਿਉਂ ਨਹੀਂ ਪੈਂਦਾ?
ਪੂਰਾ ਨਹੀਂ ਪਾਉਂਦੇ ਸਰ, ਇੰਨਾ ਹੀ ਡਬਲ ਵਾਰੀ ਪੈਂਦੇ ਆ ਜੀ ਇਹਦੇ ਜੁਆਇੰਟ ਤੇ ਸੈਂਟਰ 'ਚ।
ਅੱਛਾ ਜੀ, ਤੇ ਫਿਰ ਇਹ ਜਿਹੜਾ ਮੋਟਾ ਸਰੀਆ ਪਤਲਾ ਸਰੀਆ, ਇਹਦਾ ਕੀ ਹਿਸਾਬ ਆ?
ਹਾਂਜੀ
ਇਹ ਰੁਕਾਵਟ ਪਤਲਾ ਕਿਉਂ ਪੈ ਰਿਹਾ?
ਹਾਂਜੀ,
ਪਤਲਾ ਕਿਉਂ ਪੈ ਰਿਹਾ?
ਸਾਰੇ ਡਿਜ਼ਾਈਨ ਹੀ ਇੱਦਾਂ ਦਾ ਕੀਤਾ ਹੁੰਦਾ, ਜਿਹੜਾ ਜਿਸ ਸਾਈਡ ਪਤਲਾ ਪੈਣਾ ਉੱਧਰ ਪਤਲਾ ਪੈਂਦਾ।
ਤੁਹਾਡੇ ਬੰਦੇ ਇੱਥੇ ਆ, ਤੁਹਾਡੇ ਬੰਦੇ ਲਾਈਵ ਚੱਲਦੀ ਪਈ ਆ, ਇਹ ਤੁਹਾਡੇ ਬੰਦੇ ਸਰੀਆ ਇੱਥੇ ਵਿੱਚ ਪਾਏ ਬਿਨਾਂ ਹੀ ਉੱਪਰ ਇਹਨਾਂ ਨੇ ਕ੍ਰੈਸ਼ਰ ਪਾਇਆ ਹੋਇਆ।
ਹਾਂਜੀ,
ਮੈਨੂੰ ਸਰੀਆ ਇੱਕ ਮੈਂ ਪਟਵਾ ਕੇ ਮੇਰੇ ਸਾਹਮਣੇ ਕਢਵਾ ਦਿਓ, ਮੈਂ ਮੰਨ ਜਾਂਦਾ ਵੀ ਇਹਨਾਂ ਨੇ ਪਾਇਆ।
ਕਿਹੜਾ ਜੀ?
ਆਹ ਬੰਦਾ ਜਿਹੜਾ ਤੁਹਾਡੇ ਸਾਹਮਣੇ ਖੜਾ ਭਾਈ ਸਾਹਿਬ ਤੁਹਾਡੇ, ਇਹ ਮੈਨੂੰ ਕਟਵਾ।
ਉਹ ਭਾਜੀ ਇੱਧਰ ਨਾ ਦਿਖਾ ਲਓ, ਆ ਦਿਖਾਓ ਇੱਧਰ ਜਾ, ਸਰੀਆ ਪਟਾ ਕੇ ਦਿਖਾ ਯਾਰ, ਜਿੱਥੇ ਸਰੀਏ ਪਏ ਪੱਟ ਕੇ ਦਿਖਾ।
ਹਾਂਜੀ ਠੀਕ ਹੈ, ਠੀਕ ਹੈ।
ਲਾਈਵ ਰੱਖੀ ਹੁਣ, ਚਾਲੂ ਰੱਖੀ।
ਦੇਖ ਲਓ, ਪੱਟ ਕੇ ਦੇਖ ਲਓ ਕਿ ਉਹ ਆਪਣੇ ਹੀਰਾ ਜੀ ਕਿਉਂ ਗਰਮ ਹੋ ਜਾਂਦੇ, ਪੱਟ ਕੇ ਦੇਖ ਲਓ।
ਲਾਈਵ ਭਾਜੀ ਕੱਟ ਨਹੀਂ ਹੋ ਰਹੀ। ਨਾਲ ਵੀਰ ਜੀ ਭਾਜੀ ਕਹਿ ਕੇ ਗੱਲ ਕਰ ਰਹੇ ਆ, ਮੈਂ ਕਿਹਾ ਭਾਜੀ ਕਹਿ ਕੇ ਗੱਲ
ਨਹੀਂ ਵੀਰ ਜੀ, ਮੈਂ ਵੀ ਉਹੀ ਗੱਲ ਕਹਿ ਰਿਹਾ,
ਨਹੀਂ ਨਹੀਂ,
ਕਰ ਰਹੇ ਆ।
ਸਹੀ ਹੈ ਨਾ?
ਗਰਮ ਕਰਨ ਨੂੰ ਆਉਣਾ ਤੁਸੀਂ ਭਾਜੀ ਭਾਜੀ ਕਹਿ ਕੇ ਪਤਾ ਨਹੀਂ।
ਹਾਂ ਕੋਈ ਨਹੀਂ ਵੀਰ ਜੀ, ਆਹ ਸਰੀਆ ਦੇਖਦੇ ਆ। ਨਾਲ ਤੁਹਾਡਾ ਨੰਬਰ ਕੀ ਹੈਗਾ ਮੈਡਮ? ਨੰਬਰ ਬੋਲਿਓ ਆਪਣਾ।
ਪਟਾ ਦੇ, ਪਟਾ ਦੇ, ਦਿਖਾ ਦਿਖਾ ਕਿੱਥੇ ਪਾਏ।
ਤੁਹਾਡਾ ਨੰਬਰ ਬੋਲਿਓ ਬਾਈ ਜੀ।
ਨੰਬਰ ਕੀ ਕਰਨਾ ਤੁਸੀਂ, ਗੱਲ ਹੋ ਰਹੀ ਹੈ ਮੇਰੇ ਨਾਲ।
ਭਾਜੀ ਨੰਬਰ ਤਾਂ ਦੱਸੋ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਫੋਨ ਤੇ, ਫਿਰ ਨੰਬਰ ਵੀ ਦੱਸੋ।
ਹਾਂ, ਦੱਸ ਦਿਆਂਗੇ ਨੰਬਰ, ਕੋਈ ਗੱਲ ਨਹੀਂ।
ਕਿਉਂ ਭਾਜੀ, ਕੀ ਡਰ ਹੈ ਕੋਈ?
ਸਰੀਆ ਚੈੱਕ ਕਰ ਲਓ ਨਾ ਤੁਸੀਂ, ਚੈੱਕ ਕਰ ਲਓ।
ਕੋਈ ਨਹੀਂ। ਸੋ ਇਹ ਤੁਹਾਨੂੰ ਲਾਈਵ ਤਸਵੀਰ ਵਿੱਚ ਆ ਭਾਈ ਸਾਹਿਬ ਵੀ ਗੱਲ ਕਰਾਈ, ਇਹਨਾਂ ਨਾਲ ਗੱਲ ਵੀ ਕਰ ਲਈ ਆ। ਤਾਂ ਇਹ ਸਰੀਏ ਜਿਹੜੇ ਤੁਹਾਨੂੰ ਦਿਖਾ ਰਹੇ ਆ ਵਿੱਚ ਫੁੱਟ ਫੁੱਟ ਦੇ, ਲੋ ਜੀ ਆਹ ਦੇਖ ਲਓ ਜੀ, DBI Harvinder Singh engineer ਜੀ। ਸੋ ਆਹ ਪੱਟ ਰਹੇ ਨੇ, ਇਹਨਾਂ ਨੂੰ ਸਰੀਆ ਲੱਭਣ 'ਚ ਮੁਸ਼ਕਲ ਹੋ ਰਹੀ ਆ ਹੁਣ, ਕਿਉਂਕਿ ਸਰੀਆ ਕਿੱਥੇ ਕਿੱਥੇ ਆ ਪਿੱਛੇ ਆ ਫੁੱਟ ਫੁੱਟ ਤੇ ਪਾਇਆ ਹੋਇਆ। ਆ ਲਓ ਜੀ।
ਮੈਂ ਕਿਹਾ ਤੁਹਾਨੂੰ ਪੁੱਛਿਆ ਨਹੀਂ ਕਿਸੇ ਨੇ, ਸਿੱਧਾ ਆ ਕੇ ਲਾਈਵ
ਬਾਈ ਜੀ, ਮੈਂ ਪੁੱਛ ਕੇ ਤੁਹਾਨੂੰ ਪਹਿਲਾਂ ਪੁੱਛਿਆ, ਕਾਗਜ਼ ਦਊਂਗੇ? ਉਹ ਵੀ ਮੇਰੇ ਤੋਂ ਵੀਡੀਓ ਹੈਗੀ ਆ। ਸੋ ਦੋਸਤੋ, ਇਹ ਤੁਹਾਡੇ ਹੱਕ ਆ, ਤੁਹਾਨੂੰ ਜਿਹੜੀ ਸੜਕਾਂ ਬਣਦੀਆਂ ਇਹ ਸਾਡੇ ਟੈਕਸਾਂ ਵਿੱਚੋਂ ਬਣਦੀਆਂ ਨੇ, ਇਹ ਸਾਡਾ ਪੈਸਾ ਆ, ਪਰ ਅਫਸਰਾਂ ਦੀ ਤਾਂ ਠੇਕੇਦਾਰਾਂ ਦੀ ਮਿਲੀ ਭੁਗਤ ਨਾਲ ਇਹਦੇ ਵਿੱਚ ਕੀ ਹੋ ਜਾਂਦਾ ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਇਹ ਬਾਈ ਜੀ ਨੇ ਪਿੱਛੇ ਸਰੀਆ ਪਾਇਆ ਹੋਇਆ ਆ, ਜਿਹੜਾ ਪਿੱਛੇ ਸਰੀਆ ਪਾਇਆ ਹੋਇਆ ਉਹ 1.5 ਫੁੱਟ ਦਾ ਪਾਇਆ, ਪਰ 2 ਫੁੱਟ ਜਗ੍ਹਾ ਪੱਟ ਕੇ ਇੱਧਰ ਸਰੀਆ ਦੇਖਦੇ ਪਏ ਆ। ਇਹ ਸਰੀਆ ਲੱਭ ਨਹੀਂ ਰਿਹਾ, ਗੁੰਮ ਗਿਆ। ਉਹ ਕਾਕੇ, ਉਹ ਸਰੀਆ ਤਾਂ 1 ਫੁੱਟ ਦਾ, ਹੈਲੋ ਓਏ, ਸਰੀਆ ਤਾਂ 1 ਫੁੱਟ ਦਾ ਪਾਇਆ ਤੇ ਆ ਤੂੰ 3 ਫੁੱਟ ਜਗ੍ਹਾ ਪਰੇ ਲਾ ਪੱਟ ਰਿਹਾ ਆ। ਕੱਢ ਕੱਢ ਕੱਢ। ਲੋ ਜੀ, ਇਹ ਲਾਈਵ ਤਸਵੀਰਾਂ ਨੇ ਆ, ਠੇਕੇਦਾਰ ਦੇ ਭਾਈ ਸਾਹਿਬ ਵੀ ਇੱਥੇ ਖੜੇ ਨੇ। ਆ ਲਾਈਵ ਉਹਨਾਂ ਨੇ ਕਿਹਾ ਲਾਈਵ ਚਲਾ ਕੇ ਰੱਖਿਓ, ਹੁਣ ਬੰਦ ਨਾ ਕਰਿਓ, ਇਹ ਲਾਈਵ ਚੱਲਦੀ ਪਈ ਆ। ਗੁੱਲੇ ਗੁੱਲੇ ਕਿੱਥੇ ਪਾਏ ਸੀ? ਹੈ ਗੁੱਲਾ ਕਹਾਂ ਡਾਲਾ ਥਾ ਬਾਬੂ? ਗੁੱਲਾ ਕਹਾਂ ਖਾ ਲਿਆ? ਅੰਦਰ ਹੀ ਕੱਢਾਂਗੇ। ਲਾਈਵ ਵੀਡੀਓ ਚੱਲਦੀ ਵੀ, ਭਾਈ ਸਾਹਿਬ ਇੱਥੇ ਖੜੇ ਨੇ, ਇਹਨਾਂ ਨੇ ਕਿਹਾ ਲਾਈਵ ਚਾਲੂ ਰੱਖਿਓ, ਲਾਈਵ ਚਾਲੂ ਆ। ਸੋ ਆ ਤੁਹਾਨੂੰ ਦੂਰ ਤੱਕ ਦਿਖਾਉਂਦੇ ਆ। ਆਹ ਗੁੱਲਾ ਦੇਖੋ, ਆ ਇੱਕ ਅੱਧਾ ਫੁੱਟ ਬਾਹਰ ਆ, ਪਰ ਇਹ 3 ਫੁੱਟ ਉਰੇ ਲੱਭਦੇ ਪਏ ਨੇ ਭਾਈ ਸਾਹਿਬ, ਇਹ ਇੰਜੀਨੀਅਰ ਨੇ ਭਾਜੀ।
ਓਏ ਇਨਸਪੈਕਸ਼ਨ ਜੁਆਇੰਟ ਤੁਸੀਂ ਇਹਦਾ ਇੱਥੇ ਲਾਇਆ, ਕਿੱਥੇ ਲਾਇਆ? ਚੈੱਕ ਕਰੋ, ਲਾਇਆ, ਚੈੱਕ ਕਰ। ਸਾਰਾ ਪਟਾ ਦੇ, ਸਾਰਾ ਪਟਾ ਦੇ, ਇਹਦਾ ਲੰਬੀ ਲਾਈਨ ਪਟਾ ਲਾ।
ਬਿਲਕੁਲ ਪਟਾਓ ਜੀ। ਭਾਜੀ ਉਹ ਸਾਈਡਾਂ ਵਾਲਾ ਹੀ ਸਰੀਆ ਦਿਖਾ ਦਿਓ ਜਿਹੜਾ ਅੱਧਾ ਕੁ ਫੁੱਟ ਬਾਹਰ ਆ, ਇਹਦੇ ਵਿੱਚ ਵੀ ਦਿਖਾ ਦਿਓ।
ਉਹ ਭਾਜੀ ਉਹ ਸਾਹਮਣੇ ਇਹਦੇ ਵਿੱਚ ਹੀ ਤੁਹਾਨੂੰ ਦਿਖਾਉਣੇ ਆ।
ਆ ਫਿਰ ਇੱਧਰ ਤੇ ਪੂਰਾ
ਰਾਹੁਲ, ਰਾਹੁਲ।
ਉਹ ਜੇਸੀਬੀ ਵਾਲੇ ਨੂੰ ਦਿਖਾ
ਸੋ ਆ ਤਾਂ ਇਹ ਉਹ ਟਰਾਂਸਪੋਰਟ ਨਗਰ ਦੀ ਸੜਕ ਆ ਜਿੱਥੇ ਸਾਡੇ ਲੁਧਿਆਣਾ ਸ਼ਹਿਰ ਦੀ ਟਰਾਂਸਪੋਰਟ ਦੀ ਰੀੜ੍ਹ ਦੀ ਹੱਡੀ ਆ, ਤੇ ਆਹ ਇਹਨਾਂ ਨੂੰ ਸਰੀਆ ਨਹੀਂ ਲੱਭ ਰਿਹਾ, ਹਜੇ ਤਾਂ ਸੜਕ ਬਣਦੀ ਪਈ ਆ। ਇਹ ਅਸੀਂ ਲੰਘ ਰਹੇ ਸੀ, ਗੌਰ ਕਰ ਲਿਆ, ਇੱਥੇ ਜਾਂਚ ਬੈਠਣੀ ਚਾਹੀਦੀ ਆ। ਅਸੀਂ NHA ਕੋ ਕਾਪੀ ਮੰਗਾਂਗੇ, ਜੇ ਇਹਨਾਂ ਨੂੰ ਕੋਈ ਡਰ ਨਹੀਂ ਤਾਂ ਕਾਪੀ ਦੇਣੀ ਚਾਹੀਦੀ ਆ। ਆ ਗੱਡੀ ਨੰਬਰ ਤੁਸੀਂ ਪੜ੍ਹ ਲਓ ਜਿਹੜੇ ਭਾਈ ਸਾਹਿਬ ਆ, DL4CAN0557। ਇਹ ਭਾਈ ਸਾਹਿਬ ਇਸ ਗੱਡੀ ਵਿੱਚ ਸੀਗੇ, ਇਹਨਾਂ ਨੂੰ ਅਸੀਂ ਪੁੱਛਿਆ, ਇਹ ਕਹਿੰਦੇ ਮੈਂ ਤੈਨੂੰ ਕਿਉਂ ਦਵਾਂ ਕਾਪੀ। ਇਹ ਲਾਈਵ ਵੀਡੀਓ ਚੱਲ ਰਹੀ ਨੇ। ਇਹ ਟਰਾਂਸਪੋਰਟ ਨਗਰ ਦੀ ਧਾਂਦਲੀ ਦਿਖਾ ਰਹੇ ਤੁਹਾਨੂੰ, ਟਰਾਂਸਪੋਰਟ ਨਗਰ ਦੀ ਧਾਂਦਲੀ ਆ ਇਹ। ਆਹਾ ਸਰੀਏ ਤੁਹਾਨੂੰ ਦਿਖਾ ਦਈਏ, ਇਹ ਟਰਾਂਸਪੋਰਟ ਨਗਰ। ਲੋ ਜੀ, ਜੇਸੀਬੀ ਕ੍ਰੇਨ ਨਾਲ ਬਾਈ ਜੀ ਹੁਣ ਮੰਗਾਲਾ ਲਾਈਵ ਹੀ ਚੱਲਦਾ ਪਿਆ, ਪੱਟ ਲੈਂਦੇ ਜੇਸੀਬੀ ਨਾਲ ਉਹਨੂੰ। ਕਿਉਂ ਨਹੀਂ ਦਿਖਾਣਾ? ਕਿਉਂ ਸਰੀਆ
ਫਿਰ ਵੀ ਦਿਖਾ ਦਿਓ, ਦਿਖਾ ਦਿਓ ਯਾਰ, ਪੱਟ ਲਓ ਮੈਨੂਅਲੀ ਪੱਟ, ਮੈਨੂਅਲੀ ਪੱਟ,
ਪੱਟ ਲਓ, ਪੱਟੋ ਪੱਟੋ ਭਾਜੀ ਕਹਿੰਦੇ।
ਮੈਨੂਅਲੀ ਪੱਟ, ਮੈਨੂਅਲ ਪੱਟ ਲੈ ਯਾਰ। ਤੁਸੀਂ ਠੇਕੇਦਾਰ ਨੇ, ਤੁਸੀਂ ਕੰਮ ਨਹੀਂ ਕੀਤਾ, ਤੁਸੀਂ ਚਿੱਟੇ ਪਾਏ ਆ, ਪੱਟ ਕੇ ਦਿਖਾ ਦਿਓ।
ਭਾਜੀ ਤੁਹਾਡੀ ਕ੍ਰੇਨ ਹੈਗੀ ਤੇ ਭਾਜੀ ਮੈਨੂੰ ਝੂਠਾ ਪਾ ਰਹੇ, ਮੈਨੂੰ ਝੂਠ ਭਾਜੀ ਮੈਨੂੰ ਝੂਠਾ ਪਾ ਰਹੇ।
ਉਹ ਰੁਕ ਜਾ ਯਾਰ, ਤੈਨੂੰ ਸਿੱਧੇ ਵੀ ਕਰਕੇ ਦਿਖਾਉਣੇ ਆ।
ਸੋ ਆਹ ਇੱਕ ਨਿੱਕਾ ਜਿਹਾ ਸਰੀਆ ਲੱਭਣ ਲਈ ਜੇਸੀਬੀ ਮੰਗਾ ਰਹੇ ਆ, ਕਿਉਂਕਿ ਇੱਕ ਨਿੱਕਾ ਜਿਹਾ ਸਰੀਆ ਜਿਹੜਾ 1.5 ਫੁੱਟ ਦਾ ਸਾਈਡ ਤੇ ਪਿਆ ਆ,
ਉਹ ਬਾਈ ਫੁੱਟ ਇੱਕ ਥੱਲੇ ਕੰਕਰੀਟ ਵੀ ਆ, 1 ਫੁੱਟ ਕੰਕਰੀਟ ਵੀ, ਨਿੱਕਾ ਜਿਹਾ ਸਰੀਆ,
ਉਹ 1 ਫੁੱਟ ਦਾ ਸਰੀਆ ਪਾਇਆ ਇੱਧਰ ਸਾਈਡ ਤੇ ਤਾਂ।
ਨਿੱਕਾ ਜਿਹਾ ਨਾ ਕਹੋ ਨਾ, 1 ਫੁੱਟ ਨਾ ਕਹੋ, ਨਿੱਕਾ ਜਿਹਾ ਸਰੀਆ ਨਾ ਕਹੋ, ਨਿੱਕਾ ਜਿਹਾ ਨਾ ਕਹੋ।
ਆ ਕਿੰਨੇ ਫੁੱਟ ਦਾ, ਕਿੰਨੇ ਫੁੱਟ ਦਾ ਬਾਈ?
ਕਿੰਨੇ ਫੁੱਟ ਦਾ ਚੈੱਕ ਕਰੋ, 2.5 ਫੁੱਟ ਦਾ ਸਰੀਆ।
2.5 ਫੁੱਟ ਦਾ ਸਰੀਆ ਫਿਰ ਗੱਬੇ ਕਿੱਥੇ ਪਾਇਆ ਹੋਊਗਾ?
ਉਹ ਭਾਜੀ ਇਹ ਪੂਰਾ ਸਟੀਲ ਦਾ ਜਾਲ ਨਹੀਂ ਵੱਜਦਾ ਇੱਥੇ, ਤੇ ਪੂਰਾ ਸਟੀਲ ਦਾ ਜਾਲ ਨਹੀਂ ਹੈਗਾ।
ਹਾਂ, ਤੇ ਕੀ ਬਣਦਾ ਬਾਈ ਦੱਸੇਗਾ? ਮੈਂ ਵੀ ਤੈਨੂੰ ਉਹੀ ਪੁੱਛਿਆ ਸੀ, ਤੂੰ ਮੈਨੂੰ ਕਿਹਾ ਮੈਂ ਤੈਨੂੰ ਦੱਸਣਾ ਨਹੀਂ, ਮੈਨੂੰ ਹੁਣ ਦੱਸ ਦੇ ਵਿੱਚ ਕਿੰਨੇ, ਵਿੱਚ ਫੁੱਟ ਫੁੱਟ ਦੇ ਸਰੀਏ ਪਾ ਕੇ ਛੱਡ ਦਿੰਦੇ ਬਸ।
ਪੀਸੀਸੀ ਕੰਕਰੀਟ, ਆਰਆਰਸੀ ਕੰਕਰੀਟ ਹੋ ਰਹੀ ਹੈ। ਉਹ ਸਰੀਆ ਦੇਖਣਾ ਤੁਸੀਂ, ਸਰੀਆ, ਸਰੀਆ ਦੇਖ, ਸਰੀਆ ਦੇਖ ਲਓ। ਹਾਂਜੀ ਸਰੀਆ ਮੋਣਾ ਕੀ ਕਰਨਾ ਹੋਰ?
ਨਹੀਂ ਨਹੀਂ, ਵਿੱਚ ਫੁੱਟ ਫੁੱਟ ਦੇ ਸਰੀਏ ਪਾ ਦੇਣਗੇ।
ਹੋਰ ਐਦਾਂ ਕਰ ਬਸ, ਉਧਰ ਚੈੱਕ ਕਰੋ, ਉਧਰ ਚੈੱਕ।
ਭਈਆ ਪਰੇ ਜਾਓ ਜਰਾ। ਆ ਜੇਸੀਬੀ ਕ੍ਰੇਨ ਆ। ਲੋ ਜੀ, ਪਾਰਟੀ ਦੇ ਭਈਆ ਉਹਨਾਂ ਨੇ, ਉਹ ਪਾਰਟੀ ਦੇ ਵਿਚਾਰੇ ਕਈ ਨਾ ਲੱਗਣਗੇ। ਲੋ ਜੀ, ਸਰੀਆ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਭ ਰਹੇ ਆ। ਮੈਨੂੰ ਇਹ ਨਹੀਂ ਸਮਝ ਆਈ ਵੀ ਇਹ 2.5-2.5 ਫੁੱਟ ਦੇ ਸਰੀਏ ਪਾ ਕੇ ਕੀ ਜੋੜ ਬਣੂਗਾ ਸੜਕ ਦੇ ਵਿੱਚ।
ਉਧਰ ਨਹੀਂ, ਉਧਰ ਨਹੀਂ।
ਇਧਰੋਂ ਕਰ ਸਰੀਆ ਕਿੱਥੇ ਪਾਇਆ ਤੂੰ ਯਾਰ?
ਭਾਈ ਤੁਸੀਂ ਭਾਜੀ ਦੇਖਭਾਲ ਦੇ ਹੁੰਦੇ ਹੋ ਵੱਡੇ ਵੀਰੇ? ਨਹੀਂ ਨਹੀਂ, ਵੱਡੇ ਵੀਰੇ, ਦੇਖਭਾਲ ਦੇ ਹੁੰਦੇ ਹੋ?
ਕਰਦਾ ਮੈਂ ਜਸਟ ਹੁਣੀ ਆਇਆ ਵੀਰੇ।
ਨਹੀਂ ਬ੍ਰਦਰ, ਬੁਰਾ ਇੱਕ ਛੋਟਾ ਭਾਈ ਆ ਤੂੰ ਮੇਰਾ, ਵੱਡਾ ਭਾਈ ਬੁਰਾ ਨਾ ਮੰਨੀ। ਇਹ ਭਈਆ ਤੈਨੂੰ ਤਨਖਾਹ ਮਿਲਦੀ ਹੋਊਗੀ ਬੇਸ਼ੱਕ ਬ੍ਰਦਰ, ਪਰ ਇਹ ਇੱਥੇ ਕਈ ਗਰੀਬਾਂ ਦਾ ਖੂਨ ਪਸੀਨੇ ਦਾ ਟੈਕਸ ਆ।
ਉਹ ਭਰਾ, ਮੈਂ ਹਿਮਾਚਲ ਤੋਂ ਹੁਣੀ ਆਇਆ, ਮੈਨੂੰ ਪਤਾ ਆ, ਮੈਂ ਕੰਮ ਕਰਨ ਨੂੰ ਹੀ ਆਇਆ।
ਹਾਂ,
ਮੈਂ ਹਿਮਾਚਲ ਤੋਂ ਜਸਟ ਆ ਕੇ ਸਾਈਡ ਤੇ ਖੜਾ ਹੋਇਆ।
ਅੱਛਾ,
ਜਾਨੂ ਤੁਸੀਂ ਆਏ ਇੱਥੇ, ਪਹਿਲਾਂ ਹੋਰ ਬੰਦੇ ਕੰਮ ਕਰਦੇ।
ਬੰਦਾ ਤੁਹਾਡਾ ਕਹਿੰਦਾ ਬਾਊ ਜੀ ਸੁੱਤੇ ਪਏ 1.5 ਘੰਟੇ ਤੋਂ, ਉਹਨਾਂ ਨਾਲ ਗੱਲ ਕਰ ਲਓ।
ਕੌਣ ਕਹਿੰਦੇ?
ਬੰਦੇ ਨੇ ਕਿਹਾ ਪੁੱਛ
ਉਹ ਚੈੱਕ ਕਰ, ਚੈੱਕ ਰੱਖ ਰੱਖ,
ਜੀ ਆ, ਮੈਂ ਉਹੀ ਪੁੱਛਿਆ, ਆ ਗਿਆ 1.5 ਫੁੱਟ ਦਾ ਸਰੀਆ ਆ, 2.5 ਫੁੱਟ ਦਾ ਆ ਮੈਨੂੰ ਆ ਹੁਣ।
ਰੁਕ ਜਾ, ਆ ਹੋਰ ਚੈੱਕ ਕਰਾ, ਪਰਲੇ ਪਾਸੇ ਕਰਾ, ਪਰ ਚੈੱਕ ਕਰੋ, ਚੈੱਕ ਲਾਈਨ ਤੇ ਪਾ, ਲਾਈਨ ਤੇ ਪਾ, ਫੁੱਟ ਬਾਈ ਫੁੱਟ ਦੇ ਨਿਕਲ ਜਾਣੇ।
ਹਾਂ, ਇਹ ਕਿੰਨੇ ਫੁੱਟ ਦੇ ਪਾਉਂਦੇ ਹੋ ਜੀ? ਇਹ ਕਿੰਨੇ ਕਿੰਨੇ ਫੁੱਟ ਦੇ ਪਾ ਰਹੇ ਹੋ?
ਇੱਧਰ ਚੈੱਕ ਕਰੋ।
ਨਹੀਂ, ਕਿੰਨੇ ਫੁੱਟ ਦੇ ਪਾ ਰਹੇ?
ਉਹ ਵੀਰੇ ਜੁਆਇੰਟ ਤੇ ਪੈਂਦੇ, ਇਨਸਪੈਕਸ਼ਨ ਜੁਆਇੰਟ ਤੇ।
ਕਿਹੜੇ ਜੁਆਇੰਟ ਤੇ?
ਇਹ ਜੁਆਇੰਟ ਇਨਸਪੈਕਸ਼ਨ ਜੁਆਇੰਟ, ਜਦੋਂ ਕੰਕਰੀਟ ਦਾ ਜੁਆਇੰਟ ਹੁੰਦਾ ਇਹੀ ਪੈਂਦੇ ਆ।
ਅੱਛਾ, ਉਸ ਤੋਂ ਬਾਅਦ
ਫਿਰ ਤਾਂ ਸਿੱਧੀ ਕੰਕਰੀਟ ਹੋਣੀ ਆ।
ਇਹਦੇ ਨਾਲ ਕੀ ਫਰਕ ਪੈਂਦਾ ਸੜਕ ਨੂੰ, ਉਹ ਦੱਸ ਦਿਓ ਮੈਨੂੰ।
ਬਸ ਕੰਕਰੀਟ ਫੜ ਕੇ ਰੱਖੂਗਾ, ਇਨਸਪੈਕਸ਼ਨ ਜੁਆਇੰਟ ਫੜ ਕੇ ਰੱਖੂਗਾ।
ਜੇ ਇੱਕ ਸੜਕ ਦੇ ਉੱਤੇ ਆਪਾਂ ਘਰੇ ਵੀ ਪਲਸਤਰ ਪਾਉਂਦੇ ਹੋ, ਉਹ 'ਚ ਸਰੀਆ ਪਾ ਕੇ ਬਿਨਾਂ ਹੀ ਪਾ ਲੈਣਾ, ਇਹ ਸਰੀਏ ਦਾ ਕੋਈ ਤਾਂ ਫਰਕ ਹੋਊਗਾ ਵੀ ਕਿੰਨਾ ਕੁ ਪਾਣਾ।
ਵੀਰੇ ਆਰਸੀਸੀ ਰੋਡ ਹੈ, ਉਹ ਰੋਡ ਨਹੀਂ ਹੈ। ਹਾਂਜੀ ਪੈਂਦਾ ਆ, ਫੁੱਟ ਬਾਈ ਫੁੱਟ, ਫੁੱਟ ਬਾਈ ਫੁੱਟ ਤੇ ਪੈ ਰਿਹਾ।
ਫੇਰ ਕਾਗਜ਼ ਤਾਂ ਦੇ ਦੇ ਮੈਨੂੰ, ਮੈਨੂੰ ਗਲਤ ਕਰਦੇ ਕਾਗਜ਼ ਦੇ ਦੇ।
ਮੇਰੇ ਕੋਲ ਡਰਾਇੰਗ ਹੈ ਨਹੀਂ।
ਤੁਸੀਂ ਕਹਿੰਦੇ ਹੈਗੀ ਮੈਂ ਤੂੰ ਕਹ ਮੈਂ ਦੇਣੀ ਨਹੀਂ, ਤੇ ਕੋਈ ਹੈਗੀ ਆ।
ਨਹੀਂ, ਮੇਰੇ ਤੋਂ ਹੈ ਨਹੀਂ। ਜਿਨ੍ਹਾਂ ਨਾਲ ਗੱਲ ਕੀਤੀ ਉਹਨਾਂ ਨਾਲ ਲੈ ਲਓ ਭਾਈ।
ਚਲੋ ਨਾ
ਉਹ ਵੀਰੇ ਇਹਦੇ ਵਿੱਚ ਨਹੀਂ ਪੈਂਦੀ ਕਿ ਲੰਬੀ ਲੈਂਥ।
ਭਾਜੀ, ਕੰਮ ਕਰਦੇ ਹੋ ਕਿ ਆਪਾਂ ਠੇਕੇਦਾਰਾਂ ਦੱਸ ਦੇ ਬਸ, ਕੰਮ ਕਰਦਾ ਕਿ ਠੇਕੇਦਾਰ ਆ ਬਾਈ?
ਵੀਰੇ ਇਹਦੇ ਵਿੱਚ ਲੰਬੀ ਲੈਂਥ ਨਹੀਂ ਪੈਂਦੀ।
ਆਪਾਂ ਇੱਕ ਚੰਦ ਤਨਖਾਹ ਲਈ ਆਪਾਂ ਠੇਕੇਦਾਰ ਦੇ ਗਲਤ ਕੰਮ ਨੂੰ ਆਪਾਂ ਸੱਚ ਸਾਬਤ ਕਰਨ ਤੇ ਤੁਰੇ ਆ। ਇਹ ਰੋਡ ਤੇ ਤੂੰ ਵੀ ਗੁਜ਼ਰਨਾ, ਤੇਰੇ ਪਰਿਵਾਰ ਨੇ ਵੀ ਗੁਜ਼ਰਨਾ, ਮੇਰੇ ਨੇ ਵੀ ਗੁਜ਼ਰਨਾ। ਇਹ ਟਰਾਂਸਪੋਰਟ ਨਗਰ ਆ, ਰੀੜ੍ਹ ਦੀ ਹੱਡੀ ਆ ਲੁਧਿਆਣੇ ਦੀ। ਇਹ ਟਰਾਂਸਪੋਰਟੀਆਂ ਨੇ 10 ਦਿਨਾਂ 'ਚ ਸੜਕਾਂ ਟੁੱਟ ਜਾਣੀਆਂ। ਇਹ ਆ ਜੀ।
ਆ ਪੱਟ ਦੋ, ਆ ਚੱਕ ਕੇ ਪਿੱਛੇ ਲੈ ਜਾ, ਪੱਟ ਕੇ ਲਾਈਨ 'ਚ ਦਿਖਾ ਦੇ ਸਾਰੇ ਬੰਦੇ।
ਹਾਂ, ਇੱਕ ਸਰੀਆ ਦਿਖਾਇਆ, ਬਾਕੀ ਵੀ ਕੱਢ ਦੇ।
ਰੁਕ ਜਾ, ਛੱਡ ਦੇ, ਕੱਢ ਦੇ, ਇਧਰੋਂ ਫੇਰ ਦੋ।
ਸੋ ਆਹ ਇੱਕ ਸਰੀਆ ਨਿਕਲਿਆ ਆ 2.5 ਫੁੱਟ ਦਾ, 2.5 ਫੁੱਟ ਦਾ ਇੱਕ ਸਰੀਆ ਨਿਕਲਿਆ ਜੁਆਇੰਟ ਦੇ ਉੱਤੇ।
ਐਂ ਫੇਰ ਦੇ
ਇਹਨਾਂ ਕੋ ਦੂਜਾ ਸਰੀਆ ਨਿਕਲ ਵੀ ਆਉਂਗਾ, ਮੈਂ ਕਹਿੰਦਾ 2.5 2.5 ਫੁੱਟ ਦਾ। ਲੋ ਲੋ ਜੀ, ਹਾਂ ਹਾਂ, ਕੱਢੋ ਕੱਢੋ।
ਰੁਕ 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 ਰੁਕ, ਆ ਚੱਕੋ, ਆ ਚੱਕੋ,
ਮੈਂ ਤਾਂ 2.5 ਫੁੱਟ ਦਾ ਦੂਜਾ ਸਰੀਆ ਜੀ, ਕੰਕਰੀਟ ਦੀ ਸੜਕ ਆ ਇਹ, 2.5 ਫੁੱਟ ਦਾ ਦੂਜਾ ਸਰੀਆ। ਇਹ ਕਿੰਨੇ ਕਿੰਨੇ ਜੁਆਇੰਟ ਪੈਂਦੇ ਇੱਕ ਸੜਕ 'ਚ ਬਾਈ?
ਉਹ ਰੁਕ ਰੁਕ ਰੁਕ, ਆ ਚੈੱਕ ਕਰੋ, ਚੈੱਕ ਕਰੋ
ਕਿੰਨੇ ਕਿੰਨੇ ਪੈਂਦੇ, ਕਿੰਨੇ
ਵੀਰੇ। ਉਹ ਰੁਕ, ਉਹ ਰੁਕਦਾ ਰਹਿੰਦੇ, ਛੱਡ ਦੇ, ਛੱਡ ਦੇ, ਰਹਿੰਦੇ।
ਕਿੰਨੇ ਪੈਂਦੇ ਆ, ਕਿੰਨੇ ਪੈਂਦੇ ਬਾਈ?
ਭਾਈ ਜੀ ਲੰਬਾ ਪਾ ਲਓ ਫੁੱਟ 'ਚ, 8 ਫੁੱਟ 'ਚ ਕਿੰਨੇ ਪੈ ਗਏ?
ਆ 8 16 ਪੈ ਕੇ 16 ਹੈਗੇ, ਦੇਖਿਓ
16 ਪੈ ਗਏ, 16 ਸੀ ਭਾਜੀ। ਹੁਣ ਸਾਰਾ ਨਹੀਂ ਮੈਂ ਪੱਟਣਾ, ਤੁਸੀਂ ਚੈੱਕ ਕਰ।
ਤਾਂ 16 ਤਾਂ ਕੱਢ ਦੇ ਭਰਾਵਾ, ਮਾੜਾ ਅੱਗੇ ਤਾਂ ਨਿਕਲੇ ਨਹੀਂ, ਅੱਗੇ ਤਾਂ ਨਿਕਲੇ ਨਹੀਂ।
ਉਹ ਵੀਰੇ ਨਹੀਂ ਪੱਟਣਾ ਯਾਰ, ਨਹੀਂ ਨਹੀਂ ਪੱਟਣਾ, ਨਹੀਂ ਪੱਟਣੇ। ਤੁਸੀਂ ਹੁਣ ਤੁਹਾਨੂੰ ਪੂਰਾ ਪੱਟ ਕੇ ਦਿਖਾ ਲਈਏ, ਨਹੀਂ ਪੱਟਣੇ, ਬਸ ਪਿੱਛੇ
ਲੋ ਜੀ, ਆ ਤਿੰਨ ਨਿਕਲੇ ਆ 16 ਦੇ ਵਿੱਚੋਂ ਦੀ, 8 ਫੁੱਟ ਦੇ ਵਿੱਚੋਂ 16 ਪੈਣੇ ਸੀ, ਇਹ ਤਿੰਨ ਨਿਕਲੇ ਆ। ਬਾਈ ਜੀ, ਇੱਥੇ ਟਰਾਂਸਪੋਰਟ ਨਗਰ ਹੋ ਕਿ ਲੇਬਰ ਵਿੱਚੋਂ ਇਹਨਾਂ ਦੀ ਇੱਥੇ ਹੁੰਦੇ ਬਾਬਾ ਜੀ? ਇਹ ਸੜਕ ਸਹੀ ਬਣ ਰਹੀ ਤੁਹਾਡੇ ਹਿਸਾਬ ਨਾਲ?
ਬਣਾਈ ਜਾਂਦੇ ਆਏ ਤਾਂ।
ਨਹੀਂ ਨਹੀਂ, ਇਹਦੇ ਵਿੱਚ ਜਿਹੜਾ ਸਰੀਆ ਆ 2.5 2.5 ਫੁੱਟ ਦੇ, ਇਹ 2.5 ਫੁੱਟ ਦੇ ਸਰੀਏ ਦਾ ਕੋਈ ਰੋਲ ਹੁੰਦਾ?
ਐਨੇ ਨੇ ਟੋਟਿਆਂ ਦਾ ਕੀ ਰੋਲ ਹੋਊਗਾ ਸੜਕ ਵਿੱਚ, ਮੈਨੂੰ ਉਹ ਦੱਸ ਦਿਓ ਬਸ। ਆ ਉੱਪਰ ਛੱਤ ਪਿੱਲਰ ਪਈ ਆ, ਇਹਦੇ ਤੇ ਬਿਨਾਂ ਸਰੀਏ ਦੇ ਖੜ ਜੂਗੀ?
ਬਿਨਾਂ ਸਰੀਏ ਦੇ ਕਿੱਥੇ ਖੜ?
ਇਹ ਇੱਥੇ ਕਿੰਨੇ ਹੈਵੀ ਟਰੱਕ ਨਿਕਲਨੇ ਆ?
ਉਹ ਤਾਂ ਹੈ ਜੀ।
ਇੰਨੇ 2.5 ਫੁੱਟ ਦੇ ਸਰੀਏ ਨਾਲ ਸਰ ਜੂ? ਹਾਂ, ਜੇ ਇਹ ਸੱਚੇ ਨੇ ਕਾਗਜ਼ਾਂ ਦੇ ਵਿੱਚ 2.5-2.5 ਫੁੱਟ ਦੇ ਸਰੀਏ ਦੇ ਜੁਆਇੰਟ ਪਾਣੇ ਆ ਤੇ ਫਿਰ ਇਹਨਾਂ ਨੂੰ ਕਾਗਜ਼ ਦੇਣੇ ਚਾਹੀਦੇ ਕਿ ਨਹੀਂ?
ਇਹਦੇ ਨਾਲ
ਹਾਂਜੀ। ਸੋ ਇਹ 2.5-2.5 ਫੁੱਟ ਦੇ ਜਿਹੜਾ ਤਿੰਨ ਸਰੀਏ ਨਿਕਲੇ, ਸਿਰਫ ਤਿੰਨ। ਉਹ ਇਹ 'ਚ 16 ਪੈਣੇ ਚਾਹੀਦੇ ਤੁਹਾਡੇ ਬਾਊ ਦੇ ਕਹਿਣ ਦੇ ਮੁਤਾਬਕ, ਤਿੰਨ ਪਏ ਆ। ਓ ਬਾਬੂ ਦੇਖੋ, ਗਾਲ ਨਾ ਕੱਢੀ ਬਾਈ ਕੋਈ ਹੈਗਾ। ਹੈਲੋ, ਗਾਲ ਨਾ ਕੱਢੀ ਬਾਈ। ਆ ਮੋਬਾਈਲ ਇੱਥੇ, ਮੈਂ ਕੀ ਕਹਿਣਾ, ਮੋਬਾਈਲ ਇੱਥੇ ਸਾਈਡ ਤੇ ਪਿਆ ਰਹੇ ਨਾ ਮੇਰਾ। ਜੇ ਤੈਨੂੰ ਕੋਈ ਸ਼ੱਕ ਆ, ਮੈਂ ਬੰਦਾ ਆਪਣੇ ਵੀ ਕਹਿ ਦਿੰਦਾ, ਗਲਤ ਗਾਲ ਨਾ ਕੱਢ ਲਈ ਭੁਲੇਖੇ ਨਾ। ਤੇਰੇ ਮੂੰਹੋਂ ਮੈਂ ਸੁਣੀ ਤਾਂ ਤੈਨੂੰ ਕਿਹਾ। ਆ ਲਓ ਜੀ, ਟਰਾਂਸਪੋਰਟ ਨਗਰ ਦੇ ਸਰੀਏ ਆ, ਤਿੰਨ ਸਰੀਏ ਵਾਲੀ ਸੜਕ ਬਣਦੀ ਪਈ ਆ। ਜੇ ਕਿਸੇ ਨੂੰ ਸ਼ੱਕ ਆ, ਹੋਰ ਵੀ ਇੱਥੇ ਆ ਕੇ ਦੇਖ ਸਕਦੇ ਨੇ, ਕਿਉਂਕਿ ਇਹ ਜੁਆਇੰਟ ਸਰੀਏ ਪਾਉਂਦੇ ਨੇ। ਆ ਇੱਥੇ ਜੁਆਇੰਟ ਪਾਤਾ ਤੇ ਆ ਅੱਗੇ ਅੱਗੇ ਇੱਥੇ ਜਿਹੜਾ ਮਲਬਾ ਪਿਆ, ਇਹਦੇ ਵਿੱਚ ਕਿੱਥੇ ਸਰੀਏ ਹੈਗੇ ਉਹ ਵੀ ਦਿਖਾ ਦਿਓ। ਆ ਇੱਥੇ ਜੁਆਇੰਟ ਆ, ਇੱਥੇ ਵੀ ਸਰੀਆ ਹੋਣਾ ਚਾਹੀਦਾ ਸੀ ਜਿੱਥੇ ਇਹਨਾਂ ਨੇ ਬੰਨ ਲਾਇਆ। ਇਹ ਸਰੀਏ ਸਿਰਫ 16 ਸਰੀਏ ਦੀ ਜਗ੍ਹਾ ਤਿੰਨ ਸਰੀਏ ਕ੍ਰੇਨ ਨੇ ਕੱਢੇ। ਇਹ ਸਾਰਾ ਪੈਸਾ ਕਰਪਸ਼ਨ ਦਾ ਕੌਣ ਖਾਂਦਾ ਆ ਪਤਾ ਹੀ ਆ, ਕਿਹੜੇ ਲੀਡਰ ਮਿਲ ਮਿਲ ਖਾਂਦੇ ਨੇ। ਨਿਤਿਨ ਗਡਕਰੀ ਤੱਕ ਇਹ ਵੀਡੀਓ ਅਸੀਂ ਜ਼ਰੂਰ ਪਹੁੰਚਾਵਾਂਗੇ। ਅਸੀਂ ਪਹਿਲਾਂ ਵੀ ਨਿਤਿਨ ਗਡਕਰੀ ਜੀ ਨੂੰ ਮੇਲਾਂ ਕਰਕੇ ਸੁਚੇਤ ਕੀਤਾ ਤੇ ਉਹਨਾਂ ਨੇ ਉਸ ਤੇ ਕਾਰਵਾਈਆਂ ਕੀਤੀਆਂ। ਅਸੀਂ ਜਲਦੀ ਇਹ ਵੀਡੀਓ ਦੀ ਇੱਕ ਪੈਨ ਡਰਾਈਵ ਦੇ ਨਾਲ ਕੰਪਲੇਂਟ ਪਾਵਾਂਗੇ। ਈਮੇਲ ਤਾਂ ਅੱਜ ਹੀ ਪੈ ਜੂਗੀ ਇਹ ਖਬਰ ਦੀ, ਪਰ ਇਹਦੀ ਜਲਦੀ ਪੈਨ ਡਰਾਈਵ ਰਾਹੀਂ ਇੱਕ ਖਬਰ ਜ਼ਰੂਰ ਪਾਵਾਂਗੇ। ਤੇ ਇਹ ਭਾਈ ਸਾਹਿਬ ਖੜੇ ਨੇ, ਇਹਨਾਂ ਨੇ ਕੋਲ ਲਾਈ ਸੀ, ਉਹ ਬੰਦੇ ਦਾ ਨੰਬਰ ਵੀ ਵਿੱਚ ਦਿਖਾਇਆ ਹੋਇਆ ਸੀ, ਉਹ ਬੰਦੇ ਦਾ ਨੰਬਰ ਨਾਮ ਦੇ ਵਿਦ ਕੰਪਲੇਂਟ ਪਾਵਾਂਗੇ। ਤੋ ਆਹ ਇੱਕ ਗੱਡੀ ਜਿਹੜੀ ਆ ਇਹਨਾਂ ਦੀ ਖੜੀ ਹੋਈ ਹੈ ਇੱਥੇ, ਨੰਬਰ ਤੁਹਾਨੂੰ ਦਿਖਾ ਚੁੱਕੇ ਹਾਂ ਅਸੀਂ। ਸੋ ਆਹ ਸਰੀਏ ਜਿਹੜੇ ਆਹ ਇੱਕ ਇੱਕ ਡੇਢ ਡੇਢ ਸੂਤਰੇ ਸਰੀਏ ਵਿੱਚ ਪਾਏ ਹੋਏ ਆ, ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਆਹ ਜਿਹੜੇ ਮੋਟੇ ਸੂਤਰੇ ਸਰੀਏ ਆ, ਇਹਨਾਂ ਬਾਰੇ ਵੀ ਜਾਣਕਾਰੀ ਜ਼ਰੂਰ ਲਵਾਂਗੇ। ਕਮੈਂਟਾਂ ਰਾਹੀਂ ਦੋਸਤੋ ਜ਼ਰੂਰ ਦੱਸਣਾ ਕਿ ਇਹ ਕਿੰਨਾ ਕੁ ਸੱਚ ਲੱਗਦਾ ਤੁਹਾਨੂੰ, ਕਿੰਨਾ ਕੁ ਝੂਠ ਲੱਗਦਾ। ਤੁਹਾਡਾ ਫਰਜ਼ ਇੰਨਾ ਨਹੀਂ ਸਿਰਫ ਵੀਡੀਓ ਦੇਖਣਾ, ਸਾਡਾ ਕੋਈ ਮਕਸਦ ਨਹੀਂ, ਸਾਡੇ ਵੱਲੋਂ ਕਰਪਸ਼ਨ ਹੁੰਦੀ ਹੋਈ ਜਾਵੇ, ਤੁਹਾਡੇ ਲਈ ਖਬਰ ਕਰਦੇ ਹਾਂ। ਇਹ ਵੀਡੀਓ ਦਾ ਇੱਕ ਲਾਈਕ, ਇੱਕ ਸ਼ੇਅਰ ਤੁਹਾਡੀ ਆਵਾਜ਼ ਬਣ ਸਕਦੀ ਆ। ਲਾਈਕ ਨਾ ਵੀ ਕਰਿਓ, ਨਾ ਕਰੋ, ਸ਼ੇਅਰ ਪਾਓ, ਆਪਣਾ ਕਮੈਂਟ ਪਾਓ। ਤੁਹਾਡੀਆਂ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਟਰਾਂਸਪੋਰਟ ਨਗਰ ਆ ਜਿਹੜਾ ਸਾਡੇ ਪੰਜਾਬ ਲਈ ਬਹੁਤ ਜ਼ਰੂਰੀ ਨੇ। ਟਰਾਂਸਪੋਰਟ ਨਗਰ ਜਿੱਥੋਂ ਸਾਡੀ ਇੱਕ ਟਰਾਂਸਪੋਰਟੇਸ਼ਨ ਦੇ ਜ਼ਰੀਏ ਹਰ ਇੱਕ ਚੀਜ਼ ਲੈ ਕੇ ਆਈ ਜਾਈ ਜਾ ਸਕਦੀ ਆ। ਇਹ ਉਹ ਟਰਾਂਸਪੋਰਟ ਨਗਰ ਆ ਜਿਹੜਾ ਟੁੱਟਿਆ ਰਹਿੰਦਾ। ਇਹ ਸਰੀਏ ਮੁੜ ਕੇ 4 ਦਿਨਾਂ ਬਾਅਦ ਸੜਕਾਂ ਟੁੱਟ ਜਾਣੀਆਂ।
ਫਿਰ ਰੋਣ ਨਾਲ ਕੋਈ ਫਾਇਦਾ ਨਹੀਂ, ਪਹਿਲਾਂ ਹੀ ਆਵਾਜ਼ ਚੱਕੋ ਤਾਂ ਕਿ ਬਣਦੇ ਵੇਲੇ ਹੀ ਇਹਨਾਂ ਨੂੰ ਪਤਾ ਲੱਗੇ ਕਿ ਕਿੱਦਾਂ ਕਰਪਸ਼ਨ ਕਰਦੇ ਆ, ਕਿੱਦਾਂ ਕਰਦੇ ਆ। ਆ ਲਓ, ਲੰਬੜਦਾਰ ਨੇ ਪਾਤਾ ਸੀਮਟ ਉੱਤੋਂ ਦੀ। ਇਹ 16 ਸਰੀਏ ਕੱਢਤੇ ਇਹਨਾਂ ਨੇ, ਤਿੰਨ ਸਰੀਏ ਕੱਢ ਕੇ ਹੁਣ ਇਹਨਾਂ ਦਾ ਕੰਮ ਵੀ ਬੰਦ ਹੋ ਗਿਆ। ਜਰਤੀ ਅਸੀਂ ਇੱਥੇ ਖੜੇ ਦੇਖਦੇ ਆ, ਹੁਣ ਇਹ NHA ਦਾ ਈਮੇਲ ਦਾ ਹੀ ਭੇਜਦੇ ਆ। ਧੰਨਵਾਦ, ਆਪਣੇ ਕਮੈਂਟ ਜ਼ਰੂਰ ਦੇਣਾ।